ਪੰਜਾਬ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ।
ਮੇਰਾ ਬਿਜਲੀ ਦਾ ਬਿੱਲ ਪਹਿਲਾਂ ਇੱਕ ਸਾਲ ਪਹਿਲਾਂ ਆਵਾ ਤਾਂ ਤੇ ਹੁਣ ਵੀ ਇੱਕ ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ, ਜਦ ਆਹ ਭਗਵੰਤ ਮਾਨ ਦੀ ਸਰਕਾਰ ਬਣੀ ਆ ਜੀ।
ਮੁੰਡਾ ਸਾਨੂੰ ਛੋਟਾ ਕਹਿੰਦਾ, ਪਿਛਲੀ ਵਾਰੀ ਬਿੱਲ ਕਿੰਨਾ ਆਇਆ ਤਾ? ਮੈਂ ਪੈਂਤੀ ਸੌ ਰੁਪਈਆ। ਕਹਿੰਦਾ ਐਤਕੀ ਜ਼ੀਰੋ ਆਇਆ। ਮੈਂ ਫਿਰ ਐਸਾ ਮੁੱਖ ਮੰਤਰੀ ਪੂਰੇ ਇੰਡੀਆ ਬਣਨਾ ਚਾਹੀਏ।
ਰਾਕੇਟ ਤਹਿਸੀਲਦਾਰ ਵਾਲੀ ਤਹਿਸੀਲ ਦੇ ਵਿੱਚ ਹੋਈ ਅਚਨਚੇਤ ਚੈਕਿੰਗ, ਤਹਿਸੀਲ ਕੰਪਲੈਕਸ ਦੇ ਜ਼ਮੀਨੀ ਹਾਲਾਤਾਂ ਦਾ ਲਿਆ ਗਿਆ ਹੈ ਜਾਇਜ਼ਾ ਤੇ ਮੁੱਖ ਸਕੱਤਰ ਨੇ ਜਨਤਾ ਸਮੇਤ ਵਕੀਲ ਭਾਈਚਾਰੇ ਦੇ ਬਿਹਤਰੀ ਦੇ ਲਈ ਲਏ ਨੇ ਸੁਝਾਅ। ਜੀ ਹਾਂ, ਦੱਸ ਦਈਏ ਕਿ ਲੁਧਿਆਣਾ ਪੂਰਬੀ ਦੀ ਰਾਕੇਟ ਤਹਿਸੀਲਦਾਰ ਵਾਲੀ ਤਹਿਸੀਲ ਦੇ ਵਿੱਚ ਅਚਨਚੇਤ ਚੈਕਿੰਗ ਹੋਈ ਹੈ। ਇਸ ਦੇ ਵਿੱਚ ਮੁੱਖ ਸਕੱਤਰ ਜਿਹੜੇ ਕਿ ਚੈਕਿੰਗ ਦੇ ਲਈ ਪਹੁੰਚੇ ਸਨ, ਉਹਨਾਂ ਨੇ ਤਹਿਸੀਲ ਕੰਪਲੈਕਸ ਦੇ ਜ਼ਮੀਨੀ ਹਾਲਾਤਾਂ ਦਾ ਜਾਇਜ਼ਾ ਲਿਆ ਹੈ ਤੇ ਨਾਲ ਹੀ ਜਨਤਾ ਤੇ ਵਕੀਲ ਭਾਈਚਾਰੇ ਦੇ ਸੁਝਾਅ ਵੀ ਲਏ ਨੇ ਤਾਂ ਕਿ ਕੰਮ ਦੇ ਵਿੱਚ ਹੋਰ ਬਿਹਤਰੀ ਹੋ ਸਕੇ। ਦੱਸ ਦਈਏ ਕਿ ਮੁੱਖ ਸਕੱਤਰ ਅਨੁਰਾਗ ਵਰਮਾ ਹੋਰਾਂ ਨੇ ਲੁਧਿਆਣਾ ਪੂਰਬੀ ਦੀ ਇਸ ਤਹਿਸੀਲ ਦੇ ਵਿੱਚ ਚੈਕਿੰਗ ਕੀਤੀ ਹੈ। ਇਸ ਤੋਂ ਪਹਿਲਾਂ ਇਹ ਜਾਣਕਾਰੀ ਸਾਂਝੀ ਕਰ ਦਈਏ ਕਿ ਇਸ ਤਹਿਸੀਲ ਨੂੰ ਰਾਕੇਟ ਤਹਿਸੀਲਦਾਰ ਵਾਲੀ ਤਹਿਸੀਲ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਕੁਝ ਸਮਾਂ ਪਹਿਲਾਂ ਜਿਹੜੇ ਕਿ ਸਾਬਕਾ ਤਹਿਸੀਲਦਾਰ ਰਣਜੀਤ ਸਿੰਘ ਸਨ, ਉਹਨਾਂ ਨੇ ਲੁਧਿਆਣਾ ਦੇ ਵਿੱਚ ਹੀ ਬੈਠ ਕੇ ਜਗਰਾਉਂ ਦੀ ਇੱਕ ਰਜਿਸਟਰੀ ਕਰ ਦਿੱਤੀ ਸੀ। ਉਸ ਤੋਂ ਬਾਅਦ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਉਸ ਦਿਨ ਤੋਂ ਬਾਅਦ ਹੀ ਇਸ ਤਹਿਸੀਲ ਨੂੰ ਰਾਕੇਟ ਤਹਿਸੀਲਦਾਰ ਵਾਲੀ ਤਹਿਸੀਲ ਆਖਿਆ ਜਾਣ ਲੱਗ ਪਿਆ ਸੀ ਤੇ ਹੁਣ ਇਸੇ ਹੀ ਤਹਿਸੀਲ ਦੇ ਵਿੱਚ ਅਚਨਚੇਤ ਚੈਕਿੰਗ ਹੋਈ ਹੈ, ਜਿਸ ਦੇ ਵਿੱਚ ਜਿਹੜੀਆਂ ਕਿ ਸੋਮਵਾਰ ਨੂੰ ਯਾਨੀ ਕਿ ਕੱਲ੍ਹ ਜਿਹੜੀਆਂ ਰਜਿਸਟਰੀਆਂ ਹੋਈਆਂ ਨੇ ਉਹਨਾਂ ਦਾ ਮੁਲਾਂਕਣ ਕੀਤਾ ਗਿਆ, ਉਹਨਾਂ ਦੀ ਚੈਕਿੰਗ ਕੀਤੀ ਗਈ ਹੈ। ਦੱਸ ਦਈਏ ਕਿ ਮੁੱਖ ਸਕੱਤਰ ਅਨੁਰਾਗ ਵਰਮਾ ਹੋਰਾਂ ਨੇ ਇੱਥੇ ਲੋਕਾਂ ਦੇ ਕੋਲੋਂ ਇਹ ਵੀ ਪੁੱਛਿਆ ਹੈ ਕਿ ਉਹਨਾਂ ਦੇ ਕੋਲੋਂ ਕਿੰਨੀ ਸਰਕਾਰੀ ਫੀਸ ਲਈ ਜਾਂਦੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਇੱਥੇ ਲੱਗੇ ਹੋਏ ਸੀਸੀਟੀਵੀ ਜਿਹੜੇ ਕੈਮਰੇ ਨੇ ਉਹਨਾਂ ਦਾ ਵੀ ਜਾਇਜ਼ਾ ਲਿਆ ਹੈ ਤੇ ਨਾਲ ਹੀ ਜਿਹੜੀ ਰਿਕਾਰਡ ਪਹਿਲਾਂ ਫੁਟੇਜ ਹੈ ਉਸ ਦੀ ਵੀ ਚੈਕਿੰਗ ਕੀਤੀ ਹੈ। ਇੱਥੇ ਉਹਨਾਂ ਨੇ ਫਰਦ ਕੇਂਦਰ ਦਾ ਵੀ ਨਿਰੀਖਣ ਕੀਤਾ ਹੈ ਤੇ ਨਾਲ ਹੀ ਲੋਕਾਂ ਦੇ ਕੋਲੋਂ ਕੁਝ ਸਵਾਲ ਵੀ ਪੁੱਛੇ ਨੇ ਤੇ ਨਾਲ ਹੀ ਉਹਨਾਂ ਦੇ ਕੋਲੋਂ ਕੁਝ ਸੁਝਾਅ ਵੀ ਲਏ ਨੇ, ਜਿਸ ਦੇ ਨਾਲ ਕੰਮ ਦੇ ਵਿੱਚ ਹੋਰ ਬਿਹਤਰੀ ਹੋ ਸਕੇ। ਇਸ ਤੋਂ ਇਲਾਵਾ ਉਹਨਾਂ ਨੇ ਵਕੀਲ ਭਾਈਚਾਰੇ ਤੋਂ ਵੀ ਕੁਝ ਸੁਝਾਅ ਮੰਗੇ ਨੇ ਜਿਨ੍ਹਾਂ ਦੇ ਨਾਲ ਕੰਮ ਨੂੰ ਹੋਰ ਬਿਹਤਰ ਢੰਗ ਦੇ ਨਾਲ ਕੀਤਾ ਜਾ ਸਕੇ। ਇੱਥੇ ਨਾਲ ਹੀ ਉਹਨਾਂ ਨੇ ਕੰਮ ਕਰ ਰਹੇ ਕਰਮਚਾਰੀਆਂ ਤੋਂ ਇਹ ਵੀ ਪੁੱਛਿਆ ਹੈ ਕਿ ਜਿਹੜੀਆਂ ਵੀ ਰਜਿਸਟਰੀਆਂ ਹੋ ਰਹੀਆਂ ਨੇ, ਜਿਹੜੇ ਵੀ ਜਿਹੜੇ ਉਹ ਜ਼ਮੀਨਾਂ ਨੇ ਜਾਂ ਜੋ ਵੀ ਜਾਇਦਾਦ ਹੈ ਜਿਹੜਾ ਵੇਚ ਰਿਹਾ ਤੇ ਜਿਹੜਾ ਖਰੀਦ ਰਿਹਾ, ਕੀ ਉਹਨਾਂ ਦੇ ਦਸਤਾਵੇਜ਼ਾਂ ਦੇ ਨਾਲ ਉਹਨਾਂ ਦੇ ਸੰਪਰਕ ਨੰਬਰ, ਉਹਨਾਂ ਦੇ ਮੋਬਾਈਲ ਨੰਬਰ ਦਰਜ ਕੀਤੇ ਜਾਂਦੇ ਨੇ। ਉਹਨਾਂ ਨੇ ਆਖਿਆ ਹੈ ਕਿ ਜੇਕਰ ਦਰਜ ਕੀਤੇ ਜਾਂਦੇ ਨੇ ਤਾਂ ਬਿਲਕੁਲ ਠੀਕ ਹੈ, ਜੇਕਰ ਦਰਜ ਨਹੀਂ ਕੀਤੇ ਜਾਂਦੇ ਤਾਂ ਹੁਣ ਜਿੰਨੀਆਂ ਵੀ ਰਜਿਸਟਰੀਆਂ ਅੱਗੇ ਤੋਂ ਹੋਣਗੀਆਂ ਉਹਨਾਂ ਦੇ ਨਾਲ ਜਿੰਨੇ ਵੀ ਖਰੀਦਦਾਰ ਨੇ ਤੇ ਜਿਹੜੇ ਵੇਚਣ ਵਾਲੇ ਨੇ, ਉਹਨਾਂ ਦੇ ਦਸਤਾਵੇਜ਼ਾਂ ਦੇ ਨਾਲ ਉਹਨਾਂ ਦੇ ਮੋਬਾਈਲ ਨੰਬਰ ਹਰ ਹਾਲਤ ਦਰਜ ਕੀਤੇ ਜਾਣ। ਦੱਸ ਦਈਏ ਕਿ ਉਹਨਾਂ ਨੇ ਜਿਹੜੀ ਜਨਤਾ ਦੇ ਕੋਲੋਂ ਸੁਝਾਅ ਮੰਗੇ ਨੇ ਤੇ ਨਾਲ ਹੀ ਵਕੀਲ ਭਾਈਚਾਰੇ ਤੋਂ ਵੀ ਕੁਝ ਸੁਝਾਅ ਲਏ ਨੇ, ਜਿਸ ਦੇ ਨਾਲ ਕੰਮ ਦੇ ਵਿੱਚ ਹੋਰ ਬਿਹਤਰੀ ਹੋ ਸਕੇ। ਇੱਥੇ ਉਹਨਾਂ ਨੇ ਦੱਸਿਆ ਹੈ ਕਿ ਉਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਹੋਰਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਹੇਠ ਉਹ ਇਹ ਚੈਕਿੰਗ ਕਰਨ ਦੇ ਲਈ ਆਏ ਨੇ। ਉਹਨਾਂ ਨੇ ਆਖਿਆ ਹੈ ਕਿ ਪੰਜਾਬ ਸਰਕਾਰ ਦਾ ਇਹ ਸੁਪਨਾ ਹੈ ਕਿ ਪੰਜਾਬ ਭ੍ਰਿਸ਼ਟਾਚਾਰ ਮੁਕਤ ਹੋਵੇ ਤੇ ਲੋਕਾਂ ਨੂੰ ਜਿਹੜਾ ਕਿ ਵਧੀਆ ਪ੍ਰਸ਼ਾਸਨ ਮਿਲ ਸਕੇ, ਲੋਕਾਂ ਨੂੰ ਬਿਹਤਰ ਜਿਹੜੀਆਂ ਸੇਵਾਵਾਂ ਨੇ ਉਹ ਪ੍ਰਦਾਨ ਹੋ ਸਕਣ। ਇੱਥੇ ਉਹਨਾਂ ਨੇ ਲੋਕਾਂ ਦੇ ਕੋਲੋਂ ਇਹ ਵੀ ਪੁੱਛਿਆ ਕਿ ਉਹਨਾਂ ਦੇ ਕੋਲੋਂ ਕੋਈ ਜਿਹੜਾ ਕਰਮਚਾਰੀ ਹੈ ਉਹ ਵੱਧ ਪੈਸੇ ਤਾਂ ਨਹੀਂ ਮੰਗਦਾ। ਸਾਰੇ ਲੋਕਾਂ ਨੇ ਇਹ ਵੀ ਗੱਲ ਆਖੀ ਹੈ ਕਿ ਉਹਨਾਂ ਦੇ ਕੰਮ ਠੀਕ ਢੰਗ ਦੇ ਨਾਲ ਹੋ ਰਹੇ ਨੇ। ਸੋ ਇਸ ਵੇਲੇ ਮੁੱਖ ਸਕੱਤਰ ਅਨੁਰਾਗ ਵਰਮਾ ਹੋਰਾਂ ਦੇ ਵੱਲੋਂ ਜਿਹੜੀ ਕਿ ਲੁਧਿਆਣਾ ਪੂਰਬੀ ਦੀ ਤਹਿਸੀਲ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ ਹੈ ਤੇ ਉਹਨਾਂ ਨੇ ਤਹਿਸੀਲ ਕੰਪਲੈਕਸ ਦੇ ਜਿਹੜੇ ਜ਼ਮੀਨੀ ਹਾਲਾਤ ਨੇ ਉਹਨਾਂ ਦਾ ਜਾਇਜ਼ਾ ਵੀ ਲਿਆ ਹੈ।